ਇਹ ਇਹ ਦੁਕਾਨ 20 25 ਸਾਲ ਪੁਰਾਣੀ 30 ਸਾਲ ਪੁਰਾਣੀ ਹੀ ਰੋਡ ਦੀ ਬਰਮ ਤੇ ਬਣੀ ਹੋਈ ਸੀ ਜਿਨ੍ਹਾਂ ਨੂੰ ਸਾਰਾ ਪ੍ਰੋਸੈਸਰ ਡੌਕ ਕਰਕੇ ਨੋਟਿਸ ਜਾਰੀ ਕਰਕੇ 3 ਸਾਲ ਤੋਂ ਦਿੱਸ ਰਹੀ ਜੀ ਵੀ ਤੁਹਾਡੇ ਤੇ ਡਿਸਮੈਂਟਲ ਕਰਨੀ ਪੈਣੀ ਹੈ ਔਰ ਰੋਡ ਵਾਈਡਨਿੰਗ ਚੱਲੀ ਜੀ ਬਿਜਲੀ ਦੀ ਫਿਟਿੰਗ ਸਾਰੀ ਚੇਂਜ ਹੋਣੀ ਹੈ ਜਿੱਤਾ ਕਰਕੇ ਡਿਸਮੈਂਟਲ ਜਿਨ੍ਹਾਂ ਦਾ ਬਕਾਇਦਾ ਪ੍ਰੋਸੈਸਰ ਡੌਕ ਕਰਕੇ ਦਿੱਤੀ ਹੈ ਸਾਰੇ ਨੋਟਿਸ ਦਿੱਤੇ ਹੈ ਇਹਨਾਂ ਨੂੰ ਟਾਈਮ ਦਿੱਤਾ ਹੈ ਇਸ ਤੋਂ ਇਲਾਵਾ ਹੋਰ ਵੀ ਕੋਈ ਪ੍ਰੋਪਰਟੀ ਰੂਟ ਜਾਣਗੇ ਟਾਓਗੇ ਜਿਹੜੀ ਇਲੀਗਲ ਹੋ ਗਈਆਂ ਜਿਹੜੀਆਂ ਇਲੀਗਲ ਹੈਗੀਆਂ ਰੋਡ ਦੇ ਉੱਪਰ ਦੀ ਕਾਰਵਾਈ ਚੱਲ ਰਹੀ ਹੈ ਜੇ ਇੱਕ ਗੱਲ ਕਰੀਏ ਜਾਈਏ ਸੰਗਰੂਰ ਬਾਈਪਾਸ ਤੋਂ ਲੈ ਕੇ ਮਲੇਕੋਟਲਾ ਬਾਈਪਾਸ ਤੱਕ ਕਾਫੀ ਦੁਕਾਨਾਂ ਜਿਹੜੀਆਂ ਨੇ ਰੋਡ ਦੇ ਵਿਚਾਰੀਆਂ ਨੇ ਉਹਨਾਂ ਉੱਪਰ ਕਾਰਵਾਈ ਕਰ ਹੋਏਗੀ ਉਹਨਾਂ ਤੇ ਜਿਹੜੀ ਕਾਰਵਾਈ ਹੈ ਉਹਨਾਂ ਦੀ ਫਿਰਾਂ ਮਿਲਤੀ ਹੋਊਗੀ ਕਿਸੇ ਕੋਲ ਦੋ ਫੋਟੋ ਜੇਕਰ ਅੱਗੇ ਕਿਸੇ ਕੋਲ ਚੱਟ ਬੰਦ ਨਹੀਂ ਹੋਣ ਦਰ ਹੈ ਜਿੱਥੇ ਰੋਡ ਵੈੜਨੀ ਜ਼ਰੂਰ ਤੋਂ ਹੈ ਜਿੱਥੇ ਹਟਾਈ ਜਾਊਗਾ ਨਾਮ ਲੈ ਕੇ ਆਏ ਨੇ ਉਹਦਾ ਇਹਨੇ 8 ਤੁਰ 16 ਨੱਕ ਦਾ ਟੈਂਡਰ ਆਇਆ ਹੈ ਇਹ ਕਹਿੰਦੇ ਰੋਡ ਅੱਛੀ ਤਰ੍ਹਾਂ ਬਣਵਾ ਲੂਗੇ ਤਾਂ ਸਭ ਦਾ ਹੀ ਆਰਾਮਦਾਰੀ ਹੈ ਸਭ ਦਾ ਹੀ ਫਾਇਦਾ ਹੈ ਇਹਨਾਂ ਦੁਕਾਨਦਾਰਾਂ ਵਾਸਤੇ ਬੱਚਾ ਹੀ ਰਹੂਗਾ ਕਿ ਆਪਣੇ ਹਰ ਜਿਹੜੀ ਸਟਰਕਚਰ ਬਣੇ ਹੋਏ ਆ ਇਹਨਾਂ ਦੇ ਖੜੇ ਜਾਂ ਪੁਲੀਆਂ ਉਹ ਪਿੱਛੇ ਕਰਕੇ ਰੋਡ ਬੈਟ੍ਰਿਕ ਕੋਰਪੋਰੇਟ ਕੰਮ ਸਭ ਤੋਂ ਜ਼ਰੂਰੀ ਕੀ ਮੰਗਦਾ ਜੀ ਤੁਹਾਡੀ ਮੰਗ ਹੈ ਜੀ ਜਿਹੜਾ ਉਹ ਨਜਾਇਜ਼ ਕਬਜ਼ਾ ਸਰ ਇਹ ਪੂਰਾ ਰੋਡ ਆ 95 ਫੁੱਟ ਚੌੜਾ ਰੋਡ ਆ ਇਹ ਚੌੜਾ ਰੋਡ ਹੀ ਕੀਤਾ ਜਾਵੇ ਸਾਨੂੰ ਕੋਈ ਪ੍ਰੋਬਲਮ ਨਹੀਂ ਇਹ ਗਵਰਨਮੈਂਟ ਨੇ ਸਾਰੀ ਜਗ੍ਹਾ ਗਵਰਨਮੈਂਟ ਦੀ ਰੋਕ ਪਾਈ ਹੋਈ ਹੈ ਤੇ ਪੂਰੀ ਰੋੜ ਥੋੜਾ ਕਿੰਨੇ ਸਮੇਂ ਤੋਂ ਤੁਸੀਂ ਉਰੇ ਰਹ ਰਹੇ ਹੋ ਜੀ ਉਰੇ ਮੈਨੂੰ ਰਹਿੰਦੇ 30 ਸਾਲ ਹੋ ਗਏ 30 ਸਾਲ ਤੋਂ ਦੇਖਦੇ ਆ ਰਹੇ ਹੋ ਇਹ ਚੀਜ਼ਾਂ ਸਾਡਾ ਕੀ ਕਹਿਣਾ ਅੰਕਲ ਸਾਡਾ ਇਹ ਕਹਿਣਾ ਵੀ ਜਿ세 ਇਹ ਮਹੱਲੇ ਦੇ ਨਿਵਾਸੀਆਂ ਰਾਮਗੜੀਆ ਬਰਾਦੀ ਦੇ ਪ੍ਰਧਾਨ ਹੋਣ ਦੇ ਨਾਤੇ ਮੇਰਾ ਇਹ ਪ੍ਰਸ਼ਾਸਨ ਨੂੰ ਕੋਰਜੋਰ ਅਪੀਲ ਹੈ ਵੀ ਜਿਹੜੇ ਮਹਿਕਮੇ ਦੇ ਵਿੱਚ ਐਸ ਰੋਡ ਸਾਡੇ ਸੜੋਡ ਦੇ ਉੱਤੇ ਜੋ ਨਜਾਇਜ਼ ਕਬਜ਼ੇ ਹਨ ਉਹ ਅਸੀਂ ਮੁੱਖ ਮੰਤਰੀ ਨੂੰ ਅਪੀਲ ਕਰਦੇ ਆਂ ਵੀ ਕਿਸੇ ਇੱਕ ਤਰਫਾ ਨਾ ਕੀਤਾ ਜਾਵੇ ਸਾਰੇ ਸਾਈਡ ਦੇ ਵਿੱਚ ਜੋ ਵੀ ਨਜਾਇਜ਼ ਹਨ ਇੱਥੇ ਕਦੇ ਜਾਮ ਨਹੀਂ ਲੱਗਿਆ ਕਦੇ ਭੀੜ ਨਹੀਂ ਹੋਈ 60 ਫੁੱਟ ਸੜਕ ਅੱਜ ਵੀ ਇੱਥੇ ਖਾਲੀ ਐ ਅਗਰ ਅਸੀਂ ਬਾਜ਼ਾਰ 'ਚ ਜਾ ਕੇ ਦੇਖੀਏ ਸਾਡੀ ਸਾਰੀ ਉਮਰ ਨਿਕਲ ਗਈ ਨਜਾਇਜ਼ ਕਬਜ਼ੇ ਨਜਾਇਜ਼ ਕਬਜ਼ੇ ਰੌਲੇ ਹੁੰਦੇ ਆਣ ਉਹ ਢਾਉਣ ਦੀ ਜਿਹੜੀ ਪ੍ਰਸ਼ਾਸਨ ਦੀ ਅੱਜ ਦੀ ਪਹਿਲ ਹੈ ਅਸੀਂ ਇਹਦਾ ਸਵਾਗਤ ਨੂੰ ਕਰਦੇ ਆਂ ਵੀ ਜੇ ਐਸੇ ਲੋਟ ਇਹੀ ਮਕੰਨਟ ਆ ਗਿਆ ਪ੍ਰਸ਼ਾਸਨ ਨੇ ਹੋਰ ਕੋਈ ਕਾਰਵਾਈ ਨਾ ਕੀਤੀ ਦਾ ਸੀ ਇਸ ਪਰਿਵਾਰ ਨਾਲ ਧੱਕਾ ਸਮਝਾਂਗੇ ਅਗਰ ਪ੍ਰਸ਼ਾਸਨ ਇਸ ਲਾਈਨ ਤੇ ਚੱਲਦਾ ਅਸੀਂ ਇਸ ਪ੍ਰਸ਼ਾਸਨ ਦਾ ਸਾਥ ਦੇਵਾਂਗੇ ਤੇ ਸਾਡੀ ਦੱਬੀ ਹੋਵੇ ਸਾਡੇ ਰਿਸ਼ਤੇਦਾਰੀ ਦੀ ਦੱਬੀ ਹੋਵੇ ਪ੍ਰਸ਼ਾਸਨ ਦਾ ਸੜਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਔਰ ਪ੍ਰਸ਼ਾਸਨ ਨੂੰ ਇੱਕ ਹੋਰ ਬੇਨਤੀ ਕਰਦੇ ਆਂ ਵੀ ਜਿੰਨੇ ਵੀ ਪ੍ਰਸ਼ਾਸਨ ਚ ਮੁਲਾਜ਼ਮ ਨੇ ਉਹ ਜਵਾਬਦੇਹ ਹੋਣੇ ਚਾਹੀਦੇ ਨੇ ਕਿਸੇ ਇੱਕ ਗਰੀਬ ਆਦਮੀ ਦੇ ਉੱਤੇ ਜਦ ਕੋਈ ਕਿਸੇ ਕਿਸਮ ਦੀ ਭਾੜ ਕੋਈ ਮੁਸੀਬਤ ਪੈਂਦੀ ਹੈ ਤਾਂ ਪ੍ਰਸ਼ਾਸਨ ਨੂੰ ਤਾਂ ਸੋਚ ਕੇ ਚੱਲਣਾ ਚਾਹੀਦਾ ਅੱਜ ਜੋ ਇਹ ਫੈਸਲਾ ਲੈਂਦਾ ਸਰਕਾਰ ਨੇ ਇਹ ਸ਼ਰਾਂਘਾ ਜੋ ਕਦਮ ਹੈ ਪਰਿਵਾਰ ਦੀ ਮਦਦ ਹੋਣੀ ਚਾਹੀਦੀ ਹੈ ਔਰ ਜਿਹੜੇ ਨਜਾਇਜ਼ ਬੈਠੇ ਨੇ ਉਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਕੀ ਨਾਮਤੋ ਕਵਰ ਜੀ ਅੰਕਲ ਸਾਡੀ ਅੱਜ ਦੁਕਾਨ ਠਾਈ ਗਈ ਹੈ ਪ੍ਰਸ਼ਾਸਨ ਵੱਲੋਂ ਕੀ ਕਾਰਨ ਹੋ ਗਿਆ ਜੀ ਇਹ ਤਾਂ ਸਾਰਾ ਬਾਜ਼ਾਰ ਹੀ ਮੰਨ ਕੇ ਕਿ ਨਜਾਇਜ਼ ਹੋਣੀ ਚਾਹੀਦੀ ਚੰਮੀ ਚੰਮੀ ਨਜਾਇਜ਼ ਹੋਣੀ ਚਾਹੀਦੀ ਕਦੋਂ ਤੋਂ ਬਣੀ ਹੋਈ ਹੈ ਤੁਹਾਡੀ ਦੁਕਾਨ 35 ਸਾਲ ਹੋ ਗਏ ਦੀ ਪੈਂਸੇ ਚਾਲੋਗੇ ਪੂਰੇ ਦੰਦਿਆਂ ਨੂੰ ਘੱਟੋ ਘੱਟ ਇਹ 655 ਦੀ ਜਗ੍ਹਾ ਖਰੀਦੀ ਯਾ ਸਾਡੇ ਬਾਪ ਸਾਡੇ 9 10ਆਂ ਦੀ ਰਸਵੀਤ ਹੋਈ ਹੋਈ ਹੈ ਤੁਸੀਂ ਕਾਗਜ਼ ਪ੍ਰਸ਼ਾਸਨ ਨੂੰ ਦਿਖਾਇ ਨਹੀਂ ਸੀਗੇ ਜੀ ਦਿਖਾਏ ਨਾ ਜੀ ਉਹ ਕਹਿੰਦੇ ਇਹਦਾ ਫਰਜ਼ਾ ਨਹੀਂ ਇਹ ਕੋਈ ਨਾ ਜੀ ਵੀ ਹੈ ਸਾਨੂੰ ਆਏ ਕਹਿੰਦੇ ਵੀ ਫਰਜ਼ਾ ਨਹੀਂ ਤੁਸੀਂ ਕੀ ਮੰਗ ਕਰਦੇ ਹੋ ਜੀ ਉਸ ਤੋਂ ਮੰਗੇ ਇਹੀ ਕਰਦੇ ਜੀ ਸਾਧੂ ਜੀ ਕਹਿੰਦੇ ਵੀ ਸਾਨੂੰ ਮੁਆਵਜ਼ਾ ਦਵਾਇਆ ਜਾ ਰਿਹਾ ਹੈ ਤਾਨੂੰ ਇਹਦਾ ਮੋਬਾਇਲ ਤੇ ਕਬਾਇਲ ਦੋ। ਜਵਾਬ ਦੇ ਦੀ ਮੰਗ ਕਰਦੇ ਤੁਸੀਂ। ਹਾਂ ਹੁਣ ਤਾਂ ਤਾਂ ਗਏ ਹੁਣ ਦਾਹ ਪਤਾ ਨਹੀਂ ਕਿਦਾ ਟਾਉਣਗੇ ਕਿ ਨਹੀਂ ਸਾਰਾ ਬਾਜ਼ਾਰ ਵਧਿਆ ਬੈਠਾ ਸਾਰਾ ਬਾਜ਼ਾਰ ਵਧਿਆ ਬੈਠਾ। ਅ ਮੰਡੀ ਲੋ ਲੋਹਾ ਬਾਜ਼ਾਰ ਸਭ ਵਧਿਆ ਹੋਇਆ। ਅਸੀਂ ਤਾਂ ਇਹਨਾਂ ਨੂੰ ਇਹ ਰਿਕੁਐਸਟ ਕੀਤੀ ਸੀ ਕਿ ਚਾਹੇ ਤੁਸੀਂ ਇਧਰ ਬਾਈਪਾਸ ਤੋਂ ਲੈ ਲੋ ਚਾਹੇ ਉਧਰੋਂ ਲੈ ਲੋ ਇੱਕ ਸੇ ਤੋਂ ਆ ਜਾਓ। ਢਾ ਦਿਓ ਵਿਚ ਵਿਚਾਲੇ ਮੇਰਾ ਮਕਾਨ ਕਿਉਂ ਢਾਇਆ ਜਾ ਰਿਹਾ। ਇਹ ਅੱਡੀ ਤਾਂ ਅਸੀਂ ਤਾਂ ਇਹੀ ਕਿਹਾ ਸੀ ਇਹਨਾਂ ਨੂੰ ਕਿ ਭਾਈ ਜੇ ਟਾਉਣਾ ਦਾ ਸਾਰਾ ਇਕੱਠਾ ਨੋਟਿਸ ਨਿਸ਼ਾਨ ਦੇ ਹੀ ਗਾ ਕੇ ਸਾਰਾਂ ਟਾਹ ਜਾਵੇ ਸਾਡੇ ਕੱਲਿਆਂ ਦਾ ਕਿਉਂ ਕਰੇ ਥੋੜਾ ਥਰਨਾ ਤੱਕ ਹੈਗਾ ਕਿ ਨਿਆਂਇਜ ਕਿਹ ਜਿਵੇਂ ਕਹਿੰਦੇ ਨੇ ਅਭ ਦੀ ਮਨਮਰਜ਼ੀ ਕੀਤੀ ਇਹਨਾਂ ਨੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਹਾਡੇ ਕੀ ਮੰਗ ਹੈ ਪ੍ਰਸ਼ਾਸਨ ਤੋਂ ਸਾਡੀ ਤਾਂ ਹੁਣ ਦੇਖੋ ਰੈਂਟਾ ਦਾ ਦਿੱਤਾ ਹੁਣ ਇਹਦੇ ਤਾਂ ਕੋਈ ਕੁਝ ਕਰ ਨਹੀਂ ਸਕੇ ਬਸ ਸਾਨੂੰ ਐ ਵੀ ਸਾਨੂੰ ਇਹਦਾ ਮੁਆਵਜ਼ਾ ਦਿੱਤਾ ਤਾਂ ਕਿ ਅਸੀਂ ਦੁਬਾਰਾ ਕੋਈ ਆਦਾ ਰੋਜ਼ਗਾ ਚਲਾ ਸਕੀਏ ਕਾਦਾ ਕੰਮ ਕਰਦੇ ਸੀਗੇ ਜੀ ਆਪਣਾ ਡੈਰੀ ਦਾ ਕੰਮ ਸੀ ਡੈਰੀ ਦਾ ਕੰਮ ਸੀ ਹਾਂ ਜੀ